ਹਰ ਸਮੀਤ ਭਾਜੀ ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਡੀ ਵੀਡੀਓ ਤੋਂ ਬਾਅਦ ਤੁਸੀਂ ਇਸ ਪਰਿਵਾਰ ਦੀ ਸਹਾਰ ਲੈਣ ਲਈ ਕਿਉਂ ਇਹ ਤੁਸੀਂ ਮੇਰਾ ਧੰਨਵਾਦ ਕਿਉਂ ਕਰ ਰਹੇ ਹੋ ਮੈਨੂੰ ਦਿਲੋਂ ਨਾ ਆਪਣੇ ਵੀਰ ਦਾ ਧੰਨਵਾਦੀ ਹੋਣਾ ਚਾਹੀਦਾ ਤੇ ਵੀਰ ਜੀ ਇੱਕ ਮੇਰੀ ਬੇਨਤੀ ਆ ਤੁਸੀਂ ਹਲਾਤ ਦੇ ਹੀ ਲੈ ਆ ਪਰਿਵਾਰ ਦੇ ਤੁਹਾਨੂੰ ਬਾਹੋਂ ਫੜ ਕੇ ਮੈਂ ਇਸ ਲਈ ਲੈ ਕੇ ਆਇਆ ਕਿ ਜਰੂਰ ਅੰਦਰ ਆਪਾਂ ਚੱਲੀਏ ਇਹ ਹਾਲਾਤ ਬਣੇ ਹੋਏ ਨੇ ਤੇ ਇਹ ਜਿੱਥੇ ਤੁਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਰਹਿਣ ਬਸੇਰਾ ਬਣਾ ਕੇ ਦਿੱਤਾ ਨਾ ਤੇ ਜੇ ਹੋਵੇ ਥੋੜੀ ਬੋਤੀ ਤਿਲ ਫੁੱਲ ਸੇਵਾ ਦਾ ਇਸ ਪਰਿਵਾਰ ਲਈ ਰਹਿਣ ਬਸੇਰੇ ਦਾ ਵੀ ਇੰਤਜ਼ਾਮ ਜਰੂਰ ਕੀਤਾ ਜਾਵੇ ਮੇਰਾ ਇੱਕ ਵਾਦਾ ਹੈ ਅੱਜ ਮੇਰਾ ਇੱਕ ਵਾਦਾ ਹੈ ਕਿ ਗਵਰਨਮੈਂਟ ਮੇਰਾ ਇਹਦੇ ਵਿੱਚ ਸਾਥ ਦੇ ਦੇਵੇ ਮੋਨਿਟਰੀ ਨਹੀਂ ਪੈਸਿਆਂ ਦਾ ਨਹੀਂ ਪੈਸੇ ਸਾਰੇ ਜਸ ਸੇਵਾ ਸਾਇਟੀ ਲਾਏਗੀ ਸਾਡੇ ਮੋਢੇ ਤੇ ਹੱਥ ਰੱਖ ਦਿਓ ਕਿ ਤੁਸੀਂ ਇਹ ਕੰਮ ਕਰਵਾਓ ਜਾ ਕੇ ਕਿਉਂਕਿ ਗਵਰਨਮੈਂਟ سپورਟ ਚਾਹੀਦੀ ਹੈ ਮੈਨੂੰ ਨਹੀਂ ਪਤਾ ਲੈਂਡ ਕਿੰਨੀ ਹੈ ਲੋਕੀ ਮੜੀਆਂ ਚ ਆਉਣ ਨੂੰ ਡਰਦੇ ਆ 100 100 ਵਾਰੀ ਹੱਥ ਮੂੰਹ ਧੋ ਕੇ ਜਾਣਾ ਲੋਕਾਂ ਨੇ ਜਦੋਂ ਸਤਸਕਾਰ ਕਰਨ ਆਉਣਾ ਵਾ ਔਰ ਮੈਂ ਇੱਕ ਗੱਲ ਦੱਸਾਂ ਮੜੀਆਂ ਚ ਸੱਚਾਈ ਹੈ ਔਰ ਜਿਹੜੀ ਮੜੀਆਂ ਦਾ ਸੱਚ ਆ ਨਾ ਜਿਸ ਬੰਦੇ ਨੇ ਉਹ ਸੱਚ ਕਬੂਲ ਕਰ ਲਿਆ ਨਾ ਉਹਨੂੰ ਹੀ ਪਰਮਾਤਮਾ ਦੇ ਦਰਸ਼ਨ ਹੋਣੇ ਆ ਔਰ ਮੜੀਆਂ ਦੇ ਵਿੱਚ ਅਸੀਂ ਅੱਜ ਪਹੁੰਚੇ ਮੁਕੰਪੂਰਾ ਜਿਹੜਾ ਏਰੀਆ ਅੰਮ੍ਰਿਤਸਰ ਦਾ ਉੱਥੇ ਪਹੁੰਚੇ ਆ ਔਰ ਬੱਦ ਤੋਂ ਵੀ ਬੱਤਰ ਹਾਲਾਤ ਨੇ ਸਾਨੂੰ ਐਵੇਂ ਨਹੀਂ ਸਮਝ ਲੱਗ ਰਹੀ ਕਿ ਅਸੀਂ ਇਹਨਾਂ ਦੀ ਕੀ ਸੇਵਾ ਕਰੀਏ ਜਿਹਦੇ ਨਾਲ ਹਰ ਮਹੀਨੇ ਆ ਠੀਕ ਰਹਿਣ ਘਰ ਇਹਨਾਂ ਕੋਲ ਨਹੀਂ ਖਾਣ ਨੂੰ ਇਹਨਾਂ ਕੋਲ ਨਹੀਂ ਮੇਲ ਮੈਂਬਰ ਕੋਈ ਨਹੀਂ ਫੈਮਿਲੀ ਜਿਹੜਾ ਕਮਾਈ ਕਰ ਸਕੇ ਬਿਜਲੀ ਇੰਨਾ ਕੋਲ ਨਹੀਂ ਪਾਣੀ ਇੰਨਾ ਕੋਲ ਨਹੀਂ ਦਵਾਈ ਇੰਨਾ ਕੋਲ ਨਹੀਂ ਆਧਾਰ ਕਾਰਡ ਇੰਨਾ ਕੋਲ ਨਹੀਂ ਬਰਥ ਸਰਟੀਫਿਕੇਟ ਇੰਨਾ ਕੋਲ ਨਹੀਂ ਹੁਣ ਦੱਸੋ ਅਸੀਂ ਕਿੱਥੋਂ ਸ਼ੁਰੂਆਤ ਕਰੀਏ ਤੇ ਕਿੱਥੇ ਐਂਡ ਕਰੀਏ ਰਿਕੁਐਸਟ ਕਰਾਂਗੇ ਬੇਨਤੀ ਨਾਲ ਆਪਣੇ ਐਮ.ਐਲ.ਏ.ਜ਼ ਨੂੰ ਇੱਥੇ ਮੈਮ ਜੀਵਨ ਜੋਤ ਕੌਰ ਜੀ ਐਮ.ਐਲ.ਏ. ਨੇ ਤੁਹਾਡੇ ਲਈ ਬੜੀ ਛੋਟੀ ਗੱਲ ਹੈ ਇਹਨਾਂ ਲਈ ਸਭ ਕੁਝ ਕਰਨਾ ਪੈਨਸ਼ਨ ਮਹੀਨੇ ਦੀ ਜਸ ਸੇਵਾ ਸੁਸਾਇਟੀ ਲਾਏਗੀ ਕਾਗਜ਼ੀ ਕਾਰਵਾਈ ਇਹਨਾਂ ਦੀ ਸਾਰੀ ਤੁਸੀਂ ਕੰਪਲੀਟ ਕਰਾ ਦਿਓ ਮੇਰੇ ਹਲਫੀਆ ਬਿਆਨ ਦੀ ਮੈਡਮ ਜਿੱਥੇ ਲੋੜ ਪਵੇ ਕਿ ਇਹਨਾਂ ਦੇ ਮਗਰ ਕਹਿੰਦੇ ਨਾ ਕੋਈ ਬੰਦਾ ਗਾਰੰਟੀ ਦੇਵੇ ਕਿ ਉਹ ਗਾਰੰਟੀ ਮੇਰੀ ਲੈ ਲਿਓ ਲਿਖਤ ਜਿੱਥੇ ਮਰਜੀ ਪਰ ਇਸ ਪਰਿਵਾਰ ਦੇ ਆਧਾਰ ਕਾਰਡ ਬਰਥ ਸਰਟੀਫਿਕੇਟ ਔਰ ਬੱਚਿਆਂ ਨੂੰ ਸਕੂਲ ਚ ਪਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਔਰ ਮੈਨੂੰ ਉਮੀਦ ਹੈ ਸਾਡੀ ਪੈਨੋ ਜ਼ਿੰਮੇਵਾਰੀ ਜਲਦੀ ਨਿਭਾਉਣਗੇ ਇਹਨਾਂ ਬੱਚਿਆਂ ਦਾ ਹਾਲਾਤ ਦੇਖ ਕੇ ਮੈਂ ਵੀ ਰੋਇਆ ਸੀ ਮੇਰਾ ਦਿਲ ਵੀ ਭਰ ਆਇਆ ਸੀ ਪਰ ਤੁਸੀਂ ਇੱਥੋਂ ਤਾਈਂ ਪਹੁੰਚੇ ਫਿਰ ਬਾਰ-ਬਾਰ ਧੰਨਵਾਦ ਕਰਦਾ ਚਾਹੇ ਤੇਲ ਫੁੱਲ ਸੇਵਾ ਹੈ ਇਹਨਾਂ ਦੀ ਬਹੁਤ ਵੱਡੀ ਸੇਵਾ ਹੈ ਤੁਹਾਡੀ ਜਿਹੜੀ ਸੇਵਾ ਹੈ ਬਹੁਤ ਵੱਡੀ ਸੇਵਾ ਹੈ ਤਾਂ ਇਸ ਤਰ੍ਹਾਂ ਦੀ ਸੇਵਾ ਨਿਭਾਈ ਜਾਵੇ ਜੀ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਜੀ ਇਹਨਾਂ ਦੀ ਪਹਿਲੀ ਤੇ ਗੱਲ ਮਾਤਾ ਜੀ ਵਾਸਤੇ ਮੈਨੂੰ ਲੱਗਦਾ ਮਾਤਾ ਜੀ ਦੀ ਉਮਰ 85 ਤੋਂ 90 ਦੇ ਵਿੱਚ ਹੋਣੀ ਹੈ ਜਿੰਨੀ ਦੇਰ ਮਾਤਾ ਜੀ ਦੇ ਸਵਾਸ ਨੇ ਔਰ ਜਿੰਨੀ ਦੇਰ ਗੁਰੂ ਨਾਨਕ ਸਾਹਿਬ ਚਾਣਗੇ ਮੈਂ ਕੋਈ ਨਹੀਂ ਹੁੰਦਾ ਗੱਲ ਕਹਿਣ ਵਾਲਾ ਕਿ ਅਸੀਂ ਓਨੀ ਦੇਰ ਕਰਾਂਗੇ ਜਿੰਨੀ ਦੇਰ ਗੁਰੂ ਨਾਨਕ ਸਾਹਿਬ ਚਾਣਗੇ ਇਹਨਾਂ ਦੀ 2000 ਮੰਥਲੀ ਪੈਨਸ਼ਨ ਔਰ ਸਭ ਤੋਂ ਵੱਡੀ ਗੱਲ ਹੈ ਵੀਰੋ ਇਸ ਪੈਨਸ਼ਨ ਲਈ ਕੋਈ ਆਧਾਰ ਕਾਰਡ ਨਹੀਂ ਚਾਹੀਦਾ ਕੋਈ ਜਨਮ ਸਰਟੀਫਿਕੇਟ ਨਹੀਂ ਚਾਹੀਦਾ ਕਿਸੇ ਸਰਪੰਚ ਦੀ ਮੋਹਰ ਨਹੀਂ ਚਾਹੀਦੀ ਕਿਸੇ ਕਾਉਂਸਲਰ ਦੀ ਮੋਹਰ ਨਹੀਂ ਚਾਹੀਦੇ ਕਿਸੇ ਆਫਿਸ ਦੇ ਚੱਕਰ ਨਹੀਂ ਚਾਹੀਦੇ ਕਿਸੇ ਆਨਲਾਈਨ ਕਾਗਜ਼ ਨਹੀਂ ਭਰਨੇ ਸਿਰਫ ਤੇ ਸਿਰਫ ਅੱਖਾਂ 'ਚ ਦੋ ਹੰਝੂ ਦਿਲ ਦੇ ਵਿੱਚ ਜਜ਼ਬਾ ਔਰ ਇਹੋ ਜਿਹੀ ਪੱਤਰਕਾਰ ਕਰਤਾ ਹੋਣੀ ਚਾਹੀਦੀ ਹੈ ਜਿਹੜੇ ਇਹੋ ਜਿਹੀਆਂ ਚੀਜ਼ਾਂ ਦਿਖਾ ਦੇਣ ਔਰ 2000 ਰੁਪਏ ਮਹੀਨਾ ਇਹਨਾਂ ਦੀ ਪੈਨਸ਼ਨ ਅੱਜ ਤੋਂ ਸ਼ੁਰੂ ਕੀਤੀ ਜਾਏਗੀ ਔਰ ਇਸ ਚੀਜ਼ ਦਾ ਅਸੀਂ ਖਿਆਲ ਰੱਖਾਂਗੇ ਕਿ ਕੋਈ ਇਹਨਾਂ ਕੋਲੋਂ ਪੈਸੇ ਖੋਵੇ ਨਾ ਔਰ ਇਹਨਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਇਹਨਾਂ ਦੀਆਂ ਚੀਜ਼ਾਂ ਪੂਰੀਆਂ ਹੋਣ ਕਿਉਂਕਿ ਮਾਲ ਨਿਊਟ੍ਰੀਸ਼ਨ ਦੇ ਨਾਲ ਦੇਖੋ ਨਾ ਉਹ ਸੁਣ ਸਕਦੇ ਆ ਨਾ ਉਹ ਵੇਖ ਸਕਦੇ ਆ ਪਰ ਆਂਦਿਆਂ ਜਦੋਂ ਮੈਂ ਉਹਨਾਂ ਦੇ ਗੋਡੀ ਹੱਥ ਲਾਇਆ ਸੀ ਨਾ ਤੇ ਮੈਨੂੰ ਉਹਨਾਂ ਨੇ ਇੱਕੋ ਗੱਲ ਕਹੀ ਕਿ ਪੁੱਤਰ ਕੋਈ ਤੇ ਮਦਦ ਕਰ ਦਿਓ ਸਾਡੀ ਮਤਲਬ ਉਹ ਆਸ 'ਚ ਸੀ ਅੱਜ ਦੀ ਆਸ ਸੀ ਔਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਅੱਜ ਦੀ ਆਸ ਟੁੱਟਣ ਨਹੀਂ ਦਿੱਤੀ ਇਟ ਮੀਨਸ ਉਹ ਰੱਬ ਦੇ ਬੰਦੇ ਆ ਇਟ ਮੀਨਸ ਰੱਬ ਉਹਨਾਂ ਦੇ ਹੁਣ ਮਿਹਰਬਾਨ ਆ 15ਵਾਂ ਅੱਜ ਕੇਸ ਹੋਣਾ ਭਾਜੀ ਹੋਏਗਾ 15ਵਾਂ ਕੇਸ ਹੋਏਗਾ ਜਿਹਦੇ ਵਿੱਚ ਲਾਲੀ ਭਾਜੀ ਨੂੰ ਇੰਨਾ ਦੁੱਖ ਹੁੰਦਾ ਔਰ ਮੈਂ ਇੱਕ ਕਲੀਅਰ ਗੱਲ ਦੱਸਣਾ ਚਾਹੁੰਨਾ ਵਾਂ ਜੇ ਕਈ ਲੋਕੀ ਸੋਚਦੇ ਆ ਨਾ ਕਿ ਜਿਹੜੇ ਕੈਮਰੇ ਵਾਲੇ ਜਾਂ ਜਿਹੜੇ ਚੈਨਲਜ਼ ਵਾਲੇ ਆਉਂਦੇ ਨੇ ਤੇ ਉਹਨਾਂ ਨੂੰ ਕੁਝ ਮਿਲਦਾ ਝੂਠ ਆ ਸਭ ਕੁਝ ਲੇਖਾ ਤੁਹਾਡਾ ਕੋਲੋਂ ਲਾਂਦੇ ਆ ਹੁਣ ਇੱਕ ਗੱਲ ਹੋਈ ਮੈਂ ਹੁਣੇ ਦੀ ਗੱਲ ਦੱਸਣ ਲੱਗਾ ਇਹਨਾਂ ਦੇ ਅੰਦਰ ਲਾਈਟ ਲਵਾਨ ਲੱਗੇ ਸੀ ਤੇ ਅਸੀਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਦੇ ਦਿੰਨੇ ਆ ਉਹਦੇ ਵੀ ਪੈਸੇ ਕਹਿੰਦੇ ਨਹੀਂ ਆ ਨਿੱਕੀ ਜੀ ਸੇਵਾ ਮੈਂ ਕਰ ਦਿਆਂ ਮੈਂ ਤੁਹਾਡਾ ਦਿলো ਧੰਨਵਾਦ ਕਰਦਾ ਵਾਂ ਆਸ ਕਰਦਾ ਵਾਂ ਕਿ ਇਹ ਜਿਹੜੀ ਸੇਵਾ ਹੈ ਨਾ ਨੇਕ ਕਮਾਈ ਚ ਦਸ਼ਮਨ ਗੱਡਣਾ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਇਹ ਵੀਡੀਓਜ਼ ਤੁਹਾਡੀਆਂ ਲੋੜਵੰਦਾਂ ਦੀਆਂ ਤੁਹਾਡਾ ਦਸ਼ਮਨ ਹੈ ਜੋ ਤੁਸੀਂ ਸੋਸਾਇਟੀ ਨੂੰ ਦੇ ਰਹੇ ਹੋ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰੋ ਵੰਡ ਛਕੋ ਨਾਮ ਜਪੋ ਔਰ ਜਿਹੜਾ ਵੰਡ ਛਕਣਾ ਨਾ ਉਹ ਤਾਂ ਹੀ ਪੋਸੀਬਲ ਹੈ ਕਿ ਜੇ ਅਸੀਂ ਇਹੋ ਜਿਹੇ ਪਰਿਵਾਰਾਂ ਤੱਕ ਪਹੁੰਚਾਂਗੇ ਤੁਹਾਡੀ ਵੀਡੀਓਜ਼ ਵੇਖ ਕੇ ਉਹਨੂੰ ਇਗਨੋਰ ਕਰਨਾ ਜਾਂ ਥੱਲੇ ਸਿਰਫ ਇਨਾ ਲਿਖ ਦੇਣਾ ਵਾਹਿਗੁਰੂ ਜੀ ਮਿਹਰ ਕਰੋ ਮਿਹਰ ਕਰੋ ਮਿਹਰ ਕਰੋ ਬਾਬਾ ਜੀ ਮਿਹਰ ਕਰਨ ਮਿਹਰ ਕਰਨ ਨਹੀਂ ਇਨਾ ਪੋਸੀਬਲ ਬੇਟਾ ਜੀ ਅੱਜ ਵੀਰ ਜੀ ਹੁਣੇ ਪਹੁੰਚੇ ਨੇ ਤੁਹਾਡੇ ਤਾਂ ਹੀ ਕਿਵੇਂ ਦੇਖਦੇ ਹੋ ਸਹੀ ਹੈ ਜੀ ਅੱਜ ਮਦਦ ਹੋ ਰਹੀ ਹੈ ਥੋੜੀ ਬਹੁਤੀ ਸਹੀ ਹੈ ਹੂੰ ਸਹੀ ਜਿਹੜੀ ਅਸੀਂ ਮਦਦ ਕਰਾਂਗੇ ਉਹਨੂੰ ਤੁਸੀਂ ਦਾਦੀ ਜੀ ਦਾ ਖਿਆਲ ਰੱਖੋਗੇ ਹਾਂ ਜੀ ਉਹਨੂੰ ਪੈਸੇ ਵੇਸਤੇ ਨਹੀਂ ਕਰੋਗੇ ਇਹਨਾਂ ਕੋਲੋਂ ਫੋਨ ਦੇ ਨਹੀਂ ਦਿਓਗੇ ਕਿਸੇ ਨੂੰ ਪੈਸੇ ਔਰ ਮਿਲ ਕੇ ਦਾਦੀ ਜੀ ਦੀ ਸੇਵਾ ਕਰਨੀ ਹੈ ਔਰ ਚੰਗੇ ਬੱਚੇ ਬੰਨਣਾ ਆਪਾਂ ਬਰ ਸਰਟੀਫਿਕੇਟ ਦੇ ਆਧਾਰ 'ਤੇ ਜੇ ਤੁਹਾਡਾ ਤਿੰਨੇ ਭੈਣ ਭਰਾਵਾਂ ਦਾ ਇਹ ਬੰਜੇਗਾ ਫਿਰ ਪੜ੍ਹਾਈ ਕਰੋਗੇ ਨਾ ਕੀ ਬੰਨਣਾ ਚਾਹੁੰਦੇ ਹੋ ਵੱਡੇ ਹੋ ਜੀ ਡਾਕਟਰ ਮੈਂ ਭਾਜੀ ਇਸ ਗੱਲ ਤੇ ਕਹਿਣਾ ਚਾਹਨਾ ਕਿ ਹੁਣ ਮੈਨੂੰ ਦੱਸ ਦਿਓ ਇਹਦਾ ਸੁਪਨਾ ਕਿਵੇਂ ਪੂਰਾ ਹੋਊਗਾ ਕੀ ਆ ਬੰਸਰ ਦਾ ਬਿਨਾ ਪੜ੍ਹਾਈ ਤੋਂ ਡਾਕਟਰ ਇਹ ਕਿਦਾਂ ਆਪਣਾ ਸੁਪਨਾ ਪੂਰਾ ਕਰੇਗਾ ਇਹਦਾ ਸੁਪਨਾ ਪੂਰਾ ਕਰਦੇ ਹੋ ਯਾਰ ਅੱਖਾਂ 'ਚ ਪਾਣੀ ਲੈ ਆਂਦਾ ਇਹਦੀ ਇਸ ਗੱਲ ਨੇ ਕਿ ਮੈਂ ਡਾਕਟਰ ਬੰਨਣਾ ਚਾਹਨਾ ਪਿਛਲੇ ਦਿਨੀ ਸਾਡੇ ਚੈਨਲ ਦੇ ਵਿੱਚ ਵੀਡੀਓ ਪਾਈ ਸੀ ਜਿਸ ਵਿੱਚ ਬੇਬੇ ਜਿਹੜੀ ਕਿ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਸੀ ਉਹਨਾਂ ਦਾ ਦਰਦ ਬਿਆਨ ਕੀਤਾ ਸੀ ਪੋਤੇ-ਪੋਤੀਆਂ ਦੇ ਨਾਲ ਮੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਸੀ ਹਾਲਾਤ ਜਿਹੜੇ ਨੇ ਵੱਧ ਤੋਂ ਵੱਧ ਨਹੀਂ ਤਾਂ ਜਿਵੇਂ ਹੀ ਵੀਡੀਓ ਪਾਈ ਉਸ ਤੋਂ ਬਾਅਦ ਬਹੁਤ ਸਾਰੇ ਸਮਾਜ ਸੇਵੀ ਐਨਆਰਆਈ ਵੀਰਾਂ ਦੇ ਵੀ ਫੋਨ ਆਏ ਨੇ ਤੇ ਬਹੁਤ ਸਾਰੇ ਜਿਹੜੇ ਨੇ ਰੱਬ ਦਾ ਫਰਿਸ਼ਤਾ ਬਣੇ ਤੇ ਅੱਜ ਮੜੀਆਂ ਦੇ ਵਿੱਚ ਫਰਿਸ਼ਤੇ ਦਾ ਰੂਪ ਲੈ ਕੇ ਇਸ ਬੇਬੇ ਦੀ ਮਦਦ ਵਾਸਤੇ ਪਹੁੰਚੇ ਹੋਏ ਨੇ ਮੜੀਆਂ ਦੇ ਵਿੱਚ ਹਮੇਸ਼ਾ ਡਰ ਰਹਿੰਦਾ ਜੀ ਭੂਤ ਪ੍ਰੇਤ ਹੁੰਦੇ ਨੇ ਪਰ ਨਹੀਂ ਜਦੋਂ ਰੱਬ ਦੀ ਮਿਹਰ ਹੋ ਜਾਂਦੀ ਹੈ ਤਾਂ ਰੱਬ ਜਿਹੇ ਫਰਿਸ਼ਤੇ ਵੀ ਪਹੁੰਚ ਜਾਂਦੇ ਨੇ ਉਹਨਾਂ ਪਰਿਵਾਰਾਂ ਵਾਸਤੇ ਜਿਨ੍ਹਾਂ ਦੀ ਆਪਣਿਆਂ ਨੇ ਸਹਾਰ ਨਹੀਂ ਲਈ ਹੁੰਦੀ ਤਾਂ ਅੱਜ ਸਾਡੇ ਨਾਲ ਵੀਰ ਜੀ ਮੌਜੂਦ ਨੇ ਚਾਹੇ ਐਡਵੋਕੇਟ ਨੇ ਐਨ ਜੀਓ ਚਲਾਉਂਦੇ ਨੇ ਪਰ ਫਿਰ ਵੀ ਰੱਬ ਜਿਹੇ ਫਰਿਸ਼ਤਾ ਬਣ ਜਾਂਦੇ ਨੇ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਤਾਂ ਇਸ ਬੇਬੇ ਦੇ ਪਰਿਵਾਰ ਨੂੰ ਬਹੁਤ ਲੋੜ ਸੀ ਕਿਉਂਕਿ ਪੋਤੇ-ਪੋਤੀਆਂ ਦੇ ਨਾਲ ਮੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਸੀ ਤਾਂ ਹਰਸ਼ਮਿਤ ਭਾਜੀ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਹੈ ਤੁਹਾਡਾ ਕਿ ਸਾਡੀ ਵੀਡੀਓ ਤੋਂ ਬਾਅਦ ਤੁਸੀਂ ਇਸ ਪਰਿਵਾਰ ਦੀ ਸਹਾਰ ਲੈਣ ਲਈ ਪਹੁੰਚੇ ਹੋ ਇਹ ਤੁਸੀਂ ਮੇਰਾ ਧੰਨਵਾਦ ਮੈਨੂੰ ਦਿਲੋਂ ਨਾ ਆਪਣੇ ਵੀਰ ਦਾ ਧੰਨਵਾਦੀ ਹੋਣਾ ਚਾਹੀਦਾ ਔਰ ਮੈਂ ਦੱਸਣਾ ਚਾਹਨਾ ਧਰਮਵੀਰ ਗਿੱਲ ਲਾਲੀ ਸਾਡਾ ਵੀਰ ਹੈ ਮੇਰੇ ਹਿਸਾਬ ਨਾਲ 15ਵਾਂ ਅੱਜ ਕੇਸ ਹੋਣਾ ਭਾਜੀ ਹੋਏਗਾ ਜੀ ਹੋਏਗਾ 15ਵਾਂ ਕੇਸ ਹੋਏਗਾ ਜਿਹਦੇ ਵਿੱਚ ਲਾਲੀ ਭਾਜੀ ਨੂੰ ਇੰਨਾ ਦੁੱਖ ਹੁੰਦਾ ਔਰ ਦੁੱਖ ਕਿਦਾਂ ਵਾਂ ਕਿ ਇਹਨਾਂ ਨੇ ਮੇਰੇ ਨਾਲ ਲੜਾਈ ਕਰਨੀ ਹੈ ਕਿ ਨਹੀਂ ਇਹ ਆਪਾਂ ਕਰਨਾ ਹੈ ਤੁਸੀਂ ਸੋਚੋ ਇਹ ਕਹਿੰਦੇ ਨਾ ਪ੍ਰੈਸ ਜਿਹੜੀ ਪ੍ਰੈਸ ਦਾ ਕੀ ਰੋਲ ਹੈ ਇਹ ਪ੍ਰੈਸ ਦਾ ਰੋਲਾ ਔਰ ਮੈਂ ਇੱਕ ਕਲੀਅਰ ਗੱਲ ਦੱਸਣਾ ਚਾਹਨਾ ਵਾਂ ਜੇ ਕਈ ਲੋਕੀ ਸੋਚਦੇ ਹਨ ਕਿ ਜਿਹੜੇ ਕੈਮਰੇ ਵਾਲੇ ਜਾਂ ਜਿਹੜੇ ਚੈਨਲਸ ਵਾਲੇ ਆਉਂਦੇ ਨੇ ਤੇ ਉਹਨਾਂ ਨੂੰ ਕੁਝ ਮਿਲਦਾ ਝੂਠ ਆ ਸਭ ਕੁਝ ਭੁਲੇਖਾ ਤੁਹਾਡਾ ਕੋਲੋਂ ਲਾਂਦੇ ਆ ਹੁਣ ਇੱਕ ਗੱਲ ਹੋਈ ਮੈਂ ਹੁਣੇ ਦੀ ਗੱਲ ਦੱਸਣ ਲੱਗਾ ਇਹਨਾਂ ਦੇ ਅੰਦਰ ਲਾਈਟ ਲਵਾਉਣ ਲੱਗੇ ਸੀ ਤੇ ਅਸੀਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਦੇ ਦਿੰਨੇ ਆ ਉਹਦੇ ਵੀ ਪੈਸੇ ਕਹਿੰਦੇ ਨਹੀਂ ਆ ਨਿੱਕੀ ਜੀ ਸੇਵਾ ਮੈਂ ਕਰ ਦਿਆਂ ਔਰ ਕਿੰਨਾ ਟਰਾਂਸਪੇਰੈਂਸੀ ਹੈ ਕਿ ਤੁਹਾਡੇ ਸਾਹਮਣੇ ਅਸੀਂ ਆ ਗਏ ਆ ਤੇ ਨਾਲ ਖੜੇ ਨੇ ਤੇ ਨਾਲ ਹੀ ਪਰਿਵਾਰ ਆ ਤੇ ਨਾਲ ਹੀ ਜੋ ਸਾਡਾ ਸਾਡੇ ਕੋ ਸਰਦਾ ਪੁੱਛਦਾ ਸੀ ਉਹਨਾਂ ਨੂੰ ਜੋ ਮਹੀਨੇ ਦਾ ਹਰ ਮਹੀਨੇ ਦੇ ਕੇ ਜਾਣਾ ਅੱਜ ਇਹਨਾਂ ਨੇ ਅਨਾਉਂਸ ਕਰਾਂਗੇ ਮੈਂ ਤੁਹਾਡਾ ਦਿলো ਧੰਨਵਾਦ ਕਰਦਾ ਵਾਂ ਆਸ ਕਰਦਾ ਵਾਂ ਕਿ ਇਹ ਜਿਹੜੀ ਸੇਵਾ ਹੈ ਨਾ ਦੇਖੋ ਹਰ ਬੰਦਾ ਕਮਾਈ ਕਰਦਾ ਵਾ ਤੁਹਾਡਾ ਪ੍ਰੋਫੈਸ਼ਨ ਹੈ 노 ਡਾਊਟ ਤੁਸੀਂ ਇਹਦੇ ਚ ਤੁਹਾਡੀ ਸੈਲਰੀ ਹੋਏਗੀ ਜਾਂ ਜਿਹੜੇ ਚੈਨਲ ਨਾਲ ਜੁੜੇ ਹੋ ਜਾਂ ਜਿਸ ਤਰ੍ਹਾਂ ਵੀ ਤੁਸੀਂ ਕਮਾਈ ਕਰਦੇ ਹੋ ਪਰ ਨੇਕ ਕਮਾਈ ਚੋਂ ਦਸਬੰਧ ਕੱਢਣਾ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਕਿ ਇਹ ਵੀਡੀਓਜ਼ ਤੁਹਾਡੀਆਂ ਲੋੜਵੰਦਾਂ ਦੀਆਂ ਤੁਹਾਡਾ ਦਸ਼ਮਨ ਹੈ ਜੋ ਤੁਸੀਂ ਸੋਸਾਇਟੀ ਨੂੰ ਦੇ ਰਹੇ ਹੋ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰੋ ਵੰਡ ਛਕੋ ਨਾਮ ਜਪੋ ਔਰ ਉਹ ਜਿਹੜਾ ਵੰਡ ਛਕਣਾ ਨਾ ਉਹ ਤਾਂ ਹੀ ਪੋਸੀਬਲ ਹੈ ਕਿ ਜੇ ਅਸੀਂ ਇਹੋ ਜਿਹੇ ਪਰਿਵਾਰਾਂ ਤੱਕ ਪਹੁੰਚਾਂਗੇ ਤੁਹਾਡੀ ਵੀਡੀਓਜ਼ ਵੇਖ ਕੇ ਉਹਨੂੰ ਇਗਨੋਰ ਕਰਨਾ ਜਾਂ ਥੱਲੇ ਸਿਰਫ ਇਨਾ ਲਿਖ ਦੇਣਾ ਵਾਹਿਗੁਰੂ ਜੀ ਮਿਹਰ ਕਰੋ ਮਿਹਰ ਕਰੋ ਮਿਹਰ ਕਰੋ ਬਾਬਾ ਜੀ ਮਿਹਰ ਕਰਨ ਮਿਹਰ ਕਰਨ ਨਹੀਂ ਇਨਾ ਪੋਸੀਬਲ ਇੱਥੇ ਆਉਣਾ ਪਏਗਾ ਸਾਨੂੰ ਸਿਰਫ ਕਮੈਂਟ ਕਰਨਾ ਨਹੀਂ ਜ਼ਰੂਰੀ ਹੁੰਦਾ ਠੀਕ ਹੈ ਉਹ ਵੀ ਸਪੋਰਟ ਆ ਮੋਟੀਵੇਸ਼ਨ ਆ ਚੈਨਲ ਦੀ ਚੈਨਲ ਅੱਗੇ ਵਧਦਾ ਵਾ ਚੈਨਲ ਹੋਰ ਇਹੋ ਜਿਹੇ ਵੀਡੀਓਜ਼ ਪਾਉਂਦਾ ਪਰ ਜਰੂਰ ਤੱਕ ਗਰਾਊਂਡ ਜ਼ੀਰੋ ਤੇ ਨਹੀਂ ਅਸੀਂ ਪਹੁੰਚਾਂਗੇ ਸਾਨੂੰ ਪਤਾ ਨਹੀਂ ਲੱਗੇਗਾ ਤੁਸੀਂ ਮੜੀਆਂ ਦੀ ਗੱਲ ਕੀਤੀ ਲੋਕੀ ਮੜੀਆਂ ਚ ਆਉਣ ਨੂੰ ਡਰਦੇ ਆ 100-100 ਵਾਰੀ ਇੱਥੋਂ ਹੱਥ ਮੂੰਹ ਧੋ ਕੇ ਜਾਣਾ ਲੋਕਾਂ ਨੇ ਜਦੋਂ ਸਤਸਕਾਰ ਕਰਨ ਆਉਣਾ ਵਾ ਔਰ ਮੈਂ ਇੱਕ ਗੱਲ ਦੱਸਾਂ ਮੜੀਆਂ 'ਚ ਹੀ ਸੱਚਾਈ ਹੈ ਔਰ ਜਿਹੜੀ ਮੜੀਆਂ ਦਾ ਸੱਚ ਆ ਨਾ ਜਿਸ ਬੰਦੇ ਨੇ ਉਹ ਸੱਚ ਕਬੂਲ ਕਰ ਲਿਆ ਨਾ ਉਹਨੂੰ ਹੀ ਪਰਮਾਤਮਾ ਦੇ ਦਰਸ਼ਨ ਹੋਣੇ ਆ ਔਰ ਮੜੀਆਂ ਦੇ ਵਿੱਚ ਅਸੀਂ ਅੱਜ ਪਹੁੰਚੇ ਇਹ ਮੁਕੰਪੂਰਾ ਏਰੀਆ ਮੁਕੰਪੂਰਾ ਜਿਹੜਾ ਏਰੀਆ ਅੰਮ੍ਰਿਤਸਰ ਦਾ ਉੱਥੇ ਪਹੁੰਚੇ ਆ ਔਰ ਬੱਤ ਤੋਂ ਵੀ ਬੱਤਰ ਹਾਲਾਤ ਨੇ ਸਾਨੂੰ ਐ ਵੀ ਨਹੀਂ ਸਮਝ ਲੱਗ ਰਹੀ ਕਿ ਅਸੀਂ ਇਹਨਾਂ ਦੀ ਕੀ ਸੇਵਾ ਕਰੀਏ ਜਿਦੇ ਨਾਲ ਹਰ ਮਹੀਨੇ ਆ ਠੀਕ ਰਹਿਣ ਘਰ ਇਹਨਾਂ ਕੋਲ ਨਹੀਂ ਖਾਣ ਨੂੰ ਇਹਨਾਂ ਕੋਲ ਨਹੀਂ ਮੇਲ ਮੈਂਬਰ ਕੋਈ ਨਹੀਂ ਫੈਮਿਲੀ ਜਿਹੜਾ ਕਮਾਈ ਕਰ ਸਕੇ ਬਿਜਲੀ ਇਹਨਾਂ ਕੋਲ ਨਹੀਂ ਪਾਣੀ ਇਹਨਾਂ ਕੋਲ ਨਹੀਂ ਦਵਾਈ ਇਹਨਾਂ ਕੋਲ ਨਹੀਂ ਆਧਾਰ ਕਾਰਡ ਇੰਨਾ ਕੋਲ ਨਹੀਂ ਬਰਥ ਸਰਟੀਫਿਕੇਟ ਇੰਨਾ ਕੋਲ ਨਹੀਂ ਹੁਣ ਦੱਸੋ ਅਸੀਂ ਕਿੱਥੋਂ ਸ਼ੁਰੂਆਤ ਕਰੀਏ ਤੇ ਕਿੱਥੇ ਐਂਡ ਕਰੀਏ ਆ ਜਾ ਕੇ ਰਿਕੁਐਸਟ ਕਰਾਂਗੇ ਬੇਨਤੀ ਨਾਲ ਆਪਣੇ ਐਮਐਲਏਜ਼ ਨੂੰ ਇੱਥੇ ਮੈਮ ਜੀਵਨ ਜੋਤ ਕੌਰ ਜੀ ਐਮਐਲਏ ਨੇ ਤੁਹਾਡੇ ਲਈ ਬੜੀ ਛੋਟੀ ਗੱਲ ਹੈ ਇਹਨਾਂ ਲਈ ਸਭ ਕੁਝ ਕਰਨਾ ਪੈਨਸ਼ਨ ਮਹੀਨੇ ਦੀ ਜਸ ਸੇਵਾ ਸੁਸਾਇਟੀ ਲਾਏਗੀ ਕਾਗਜ਼ੀ ਕਾਰਵਾਈ ਇਹਨਾਂ ਦੀ ਸਾਰੀ ਤੁਸੀਂ ਕੰਪਲੀਟ ਕਰਾ ਦਿਓ ਮੇਰੇ ਹਲਫੀਆ ਬਿਆਨ ਦੀ ਮੈਡਮ ਜਿੱਥੇ ਲੋੜ ਪਵੇ ਕਿ ਇਹਨਾਂ ਦੇ ਮਗਰ ਕਹਿੰਦੇ ਨਾ ਕੋਈ ਗੰਦਾ ਗਰੰਟੀ ਦਵੇ ਕਿ ਉਹ ਗਾਰੰਟੀ ਮੇਰੀ ਲੈ ਲਿਓ ਲਿਖਤ ਜਿੱਥੇ ਮਰਜੀ ਪਰ ਇਸ ਪਰਿਵਾਰ ਦੇ ਆਧਾਰ ਕਾਰਡ ਬਰਥ ਸਰਟੀਫਿਕੇਟ ਔਰ ਬੱਚਿਆਂ ਨੂੰ ਸਕੂਲ ਚ ਪਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਔਰ ਮੈਨੂੰ ਉਮੀਦ ਹੈ ਸਾਡੀ ਪੈਨੋ ਜ਼ਿੰਮੇਵਾਰੀ ਜਲਦੀ ਨਿਭਾਉਣਗੇ ਹਰਸ ਮੇਰੇ ਪਤਾ ਜੀ ਜਦੋਂ ਮੈਂ ਇਸ ਪਰਿਵਾਰ ਦੇ ਦਰਦ ਸੁਣਿਆ ਸੀ ਨਾ ਤਾਂ ਮੈਂ ਇੱਥੇ ਪਹੁੰਚਿਆ ਮੜੀਆਂ ਦੇ ਵਿੱਚ ਤਾਂ ਬੱਚੇ ਜਿਹੜੇ ਨੇ ਉਹ ਮੜੀਆਂ ਤੋਂ ਡਰਦੇ ਨਹੀਂ ਆ ਬੱਚਿਆਂ ਦੇ ਮੈਨੂੰ ਸਾਨੂੰ ਭੂਤ ਪ੍ਰੇਤਾਂ ਤੋਂ ਡਰ ਨਹੀਂ ਆਉਂਦਾ ਜੇ ਡਰ ਆਉਂਦਾ ਤਾਂ ਰੱਬ ਦੀ ਮਾਰ ਤੋਂ ਆਉਂਦਾ ਮੀਂਹ ਰੀ ਤੋਂ ਡਰ ਆਉਂਦਾ ਇਹ ਸਾਡਾ ਜਦੋਂ ਮੀਂਹ ਆਉਂਦਾ ਤਾਂ ਛੱਤ ਚੋਂਦੀ ਹੈ ਪਾਣੀ ਭਰ ਜਾਂਦਾ ਹੈ ਤਾਂ ਇਹਨਾਂ ਬੱਚਿਆਂ ਦਾ ਹਾਲਾਤ ਦੇਖ ਕੇ ਮੈਂ ਵੀ ਰੋਇਆ ਸੀ ਮੇਰਾ ਦਿਲ ਵੀ ਭਰ ਆਇਆ ਸੀ ਪਰ ਤੁਸੀਂ ਇੱਥੋਂ ਤਾਈਂ ਪਹੁੰਚੇ ਫਿਰ ਬਾਰ ਬਾਰ ਧੰਨਵਾਦ ਕਰਦਾ ਚਾਹੇ ਤੇਲ ਫੁੱਲ ਸੇਵਾ ਇਹਨਾਂ ਲਈ ਬਹੁਤ ਵੱਡੀ ਸੇਵਾ ਹੈ ਤੁਹਾਡੀ ਜਿਹੜੀ ਸੇਵਾ ਹੈ ਬਹੁਤ ਵੱਡੀ ਸੇਵਾ ਹੈ ਤਾਂ ਕਿਸ ਤਰ੍ਹਾਂ ਦੀ ਸੇਵਾ ਨਿਭਾਈ ਜਾਵੇ ਜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜੀ ਇਹਨਾਂ ਦੀ ਪਹਿਲੀ ਤੇ ਗੱਲ ਮਾਤਾ ਜ 85 ਤੋਂ 90 ਦੇ ਵਿੱਚ ਹੋਣੀ ਹੈ ਜਿੰਨੀ ਦੇਰ ਮਾਤਾ ਜੀ ਦੇ ਸਵਾਸ ਨੇ ਜੀ ਔਰ ਜਿੰਨੀ ਦੇਰ ਗੁਰੂ ਨਾਨਕ ਸਾਹਿਬ ਚਾਣਗੇ ਮੈਂ ਕੋਈ ਨਹੀਂ ਹੁੰਦਾ ਗੱਲ ਕਹਿਣ ਵਾਲਾ ਕਿ ਅਸੀਂ ਓਨੀ ਦੇਰ ਕਰਾਂਗੇ ਜਿੰਨੀ ਦੇਰ ਗੁਰੂ ਨਾਨਕ ਸਾਹਿਬ ਚਾਣਗੇ ਇਹਨਾਂ ਦੀ 2000 ਮੰਥਲੀ ਪੈਨਸ਼ਨ ਔਰ ਸਭ ਤੋਂ ਵੱਡੀ ਗੱਲ ਹੈ ਵੀਰੋ ਇਸ ਪੈਨਸ਼ਨ ਲਈ ਕੋਈ ਆਧਾਰ ਕਾਰਡ ਨਹੀਂ ਚਾਹੀਦਾ ਕੋਈ ਜਨਮ ਸਰਟੀਫਿਕੇਟ ਨਹੀਂ ਚਾਹੀਦਾ ਕਿਸੇ ਸਰਪੰਚ ਦੀ ਮੋਹਰ ਨਹੀਂ ਚਾਹੀਦੀ ਕਿਸੇ ਕਾਉਂਸਲਰ ਦੀ ਮੋਹਰ ਨਹੀਂ ਚਾਹੀਦੀ ਕਿਸੇ ਆਫਿਸ ਦੇ ਚੱਕਰ ਨਹੀਂ ਚਾਹੀਦੇ ਕਿਸੇ ਆਨਲਾਈਨ ਕਾਗਜ਼ ਨਹੀਂ ਭਰਨੇ ਸਿਰਫ ਤੇ ਸਿਰਫ ਅੱਖਾਂ 'ਚ ਦੋ ਹੰਝੂ ਦਿਲ ਦੇ ਵਿੱਚ ਜਜ਼ਬਾ ਔਰ ਇਹੋ ਜਿਹੀ ਪੱਤਰਕਾਰ ਕਰਤਾ ਹੋਣੀ ਚਾਹੀਦੀ ਹੈ ਜਿਹੜੇ ਇਹੋ ਜਿਹੀਆਂ ਚੀਜ਼ਾਂ ਦਿਖਾ ਦੇਣ 30 ਤੋਂ 32 ਪਰਿਵਾਰਾਂ ਦੀ ਇਹ ਸੇਵਾ ਜਸ ਸੇਵਾ ਸੁਸਾਇਟੀ ਸਿਰਫ ਪੈਨਸ਼ਨ ਉਸ ਤੋਂ ਇਲਾਵਾ ਵਿਡੋਜ਼ ਨੂੰ ਗਰੋਸਰੀ ਮਹੀਨੇ ਦਾ ਹਰ ਮਹੀਨੇ ਇੱਕ ਘਰ ਬਣਾਉਣਾ ਹੁੰਦਾ ਇੱਕ ਦੋ ਬੱਚੀਆਂ ਦਾ ਵਿਆਹ ਕਰਨਾ ਟ੍ਰੀਟਮੈਂਟ ਪੜ੍ਹਾਈ ਲਿਖਾਈ ਦੁਨੀਆ ਨੂੰ ਅਵੇਅਰਨੈਸ ਲੋਕਾਂ ਦੇ ਕੰਮ ਮੈਂ ਕੋ ਵਕੀਲਾਂ ਮੈਨੂੰ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿੰਨੇ ਕੇਸ ਮੈਨੂੰ ਲੋਕਾਂ ਨੂੰ ਮੈਂ ਜਦੋਂ ਹੁਣ ਮੈਂ ਲੋਕਾਂ ਨੂੰ ਵੇਖਦਾ ਆਂ ਵਾ ਸੇਵਾ ਕਰਦਾ ਲੋਕੀ ਮੈਨੂੰ ਫਿਰ ਆਪਣੇ ਲੀਗਲ ਕੇਸ ਵੀ ਮੈਨੂੰ ਕਹਿੰਦੇ ਭਾਜੀ ਉਦਾਂ ਕਰ ਦਿਓ ਫਿਰ ਮੈਂ ਪਰਿਵਾਰ ਵੇਖਦਾ ਜੇ ਮੇਰੇ ਕੋਲ ਜੇ ਮੇਰੀ ਕਮਾਈ ਚੰਗੀ ਹੋ ਜਾਏ ਫਿਰ ਮੈਂ ਉਸ ਮਹੀਨੇ ਦੋ ਚਾਰ ਕੇਸ ਉਦਾਂ ਵੀ ਕਰ ਦਿੰਨਾ ਵਾ ਲੋੜਵੰਦਾਂ ਦੇ ਕਿਉਂਕਿ ਲਿਟੀਗੇਸ਼ਨ ਚ ਕੌਣ ਪੈਣਾ ਚਾਹੁੰਦਾ ਡਾਕਟਰ ਕੋਲ ਤੇ ਕਚੈਰੀ ਚ ਜਾਣ ਲੱਗਿਆਂ ਮੈਨੂੰ ਲੱਗਦਾ ਲੋਕਾਂ ਨੂੰ ਇਹੀ ਦੋ ਦੁੱਖ ਹੁੰਦੇ ਨੇ ਇਹੀ ਦੋ ਦੁੱਖ ਪੂਰੇ ਕੀਤੇ ਜਾਣ ਤੇ ਲੋਕਾਂ ਨੂੰ ਕਾਫੀ ਆਸ ਮਿਲ ਜਾਂਦੀ ਹੈਗੀ ਔਰ 2000 ਰੁਪਏ ਮਹੀਨਾ ਇਹਨਾਂ ਦੀ ਪੈਨਸ਼ਨ ਅੱਜ ਖਿਆਲ ਰੱਖਾਂਗੇ ਕਿ ਕੋਈ ਇਹਨਾਂ ਕੋਲੋਂ ਪੈਸੇ ਖੋਵੇ ਨਾ ਔਰ ਇਹਨਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਇਹਨਾਂ ਦੀਆਂ ਚੀਜ਼ਾਂ ਪੂਰੀਆਂ ਹੋਣ ਮੈਂ ਇਹਨਾਂ ਦੇ ਗਵਾਂਡੀ ਜ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਵੀ ਆਪਣਾ ਫੋਨ ਨੰਬਰ ਦਿਓ ਅਸੀਂ ਇੱਥੇ ਆਂਦੇ ਰਵਾਂਗੇ ਔਰ ਇਹਨਾਂ ਨੂੰ ਹਰ ਇੱਕ ਚੀਜ਼ ਪੁੱਜ ਜਾਵੇ ਕਿਉਂਕਿ ਮਾਲ ਨਿਊਟ੍ਰੀਸ਼ਨ ਦੇ ਨਾਲ ਦੇਖੋ ਨਾ ਉਹ ਸੁਣ ਸਕਦੇ ਆ ਨਾ ਉਹ ਵੇਖ ਸਕਦੇ ਆ ਪਰ ਆਂਦਿਆਂ ਜਦੋਂ ਮੈਂ ਉਹਨਾਂ ਦੇ ਗੋਡੀ ਹੱਥ ਲਾਇਆ ਸੀ ਨਾ ਤੇ ਮੈਨੂੰ ਉਹਨਾਂ ਨੇ ਇੱਕੋ ਗੱਲ ਕਹੀ ਕਿ ਪੁੱਤਰ ਕੋਈ ਤੇ ਮਦਦ ਕਰ ਦਿਓ ਸਾਡੀ ਮਤਲਬ ਉਹ ਆਸ 'ਚ ਸੀ ਜੀ ਅੱਜ ਦੀ ਆਸ ਸੀ ਔਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਅੱਜ ਦੀ ਆਸ ਟੁੱਟਣ ਨਹੀਂ ਦਿੱਤੀ ਇਟ ਮੀਨਸ ਉਹ ਰੱਬ ਦੇ ਬੰਦੇ ਆ ਇਟ ਮੀਨਸ ਰੱਬ ਉਹਨਾਂ ਦੇ ਹੁਣ ਮਿਹਰਬਾਨ ਆ ਠੀਕ ਹੈ ਜਿਸ ਤਰ੍ਹਾਂ ਵੀ ਜ਼ਿੰਦਗੀ ਉਹਨਾਂ ਦੀ ਕੱਟੀ ਗਈ ਬੜੀ ਔਖੀ ਕੱਟੀ ਗਈ ਮਤਲਬ ਦੁੱਖ ਹੈ ਬੱਚੇ ਮੜੀਆਂ ਦੇ ਵਿੱਚ ਦੇਖੋ ਲੋਕੀ ਕਿੰਨਾ ਡਰਦੇ ਆ ਬੱਚੇ ਇੱਥੇ ਇੰਜੋਏ ਕਰ ਰਹੇ ਨੇ ਇੰਜੋਏ ਕੀ ਕਰ ਰਹੇ ਨੇ ਇਹਨਾਂ ਕੋ ਕੁਝ ਚਾਰਾ ਨਹੀਂ ਹੈ ਕਮੇਟੀ ਦੇ ਵਿੱਚ ਕੂੜੇ ਦੇ ਵਿੱਚ ਪਏ ਨੇ ਔਰ ਘਰ ਦੀ ਛੱਤ ਕਿਸੇ ਵੇਲੇ ਦਿਖ ਸਕਦੀ ਹੈ ਔਰ ਤੁਸੀਂ ਕਹਿਆ ਬਿਜਲੀ ਦਾ ਕੰਮ ਤੁਸੀਂ ਕਰਾ ਦੋਗੇ ਪੈਨਸ਼ਨ ਸ਼ੁਰੂ ਅਸੀਂ ਕਰ ਦਿਆਂਗੇ ਇਸੇ ਤਰ੍ਹਾਂ ਤਾਂ ਰੰਵੀਰ ਜੀ ਇਹਨਾਂ ਦਾ ਮੈਨੂੰ ਲੱਗਦਾ ਹੈ ਕਿ ਸ਼ਾਇਦ ਅਗਲੇ 2-4-5 ਮਹੀਨੇ ਇਹਨਾਂ ਨੂੰ ਥੋੜਾ ਜਿਹਾ ਠੀਕ ਹੋਣ ਦਵਾਈ ਮਿਲ ਜਾਵੇ ਇਲਾਜ ਮਿਲ ਜਾਵੇ ਔਰ ਰੋਟੀ ਮਿਲ ਜਾਵੇ ਮੈਂ ਆਸ ਕਰਾਂਗਾ ਕਿ ਸਿਰਫ 2000 ਨਾਨਾ ਦਾ ਕੁਝ ਨਹੀਂ ਬੰਨਣਾ ਮੁਕਮ ਪੂਰੇ ਸ਼ਿਵਾਲਾ ਰੋਡ ਵੱਲ ਜਿਹੜਾ ਏਰੀਆ ਵਾ ਉਹ ਲੋਕ ਇਹਨਾਂ ਦੀ ਸਾਰ ਲੈਣ ਤੁਸੀਂ ਮੰਦਰ ਗੁਰਦੁਆਰਿਆਂ ਦੇ ਵਿੱਚ ਬੜਾ ਚੜਾਵਾ ਕਰਦੇ ਹੋ ਬੜੀ ਲੋੜ ਹੈ ਲੋਕਾਂ ਤੱਕ ਲੋਕਾਂ ਨੂੰ ਪਹੁੰਚਦੀ ਹੈ ਤੁਸੀਂ ਯਾਦ ਰੱਖਿਓ ਇਹਨਾਂ ਦੀ ਕਹਿੰਦੇ ਆ ਨਾ ਜਿੰਨੀ ਦੁਆ ਲੱਗਦੀ ਨਾ ਉੰਨੀ ਹੀ ਬਾਦੂਆ ਲੱਗਦੀ ਹੈ ਔਰ ਅਸੀਂ ਇਹਨਾਂ ਦਾ ਜੇ ਕੁਝ ਮਾੜਾ ਨਹੀਂ ਕਰ ਸਕਦੇ ਸਾਨੂੰ ਕਦੀ ਬਾਦੂਆ ਨਹੀਂ ਦੇਣਗੇ ਪਰ ਦੁਆਵਾਂ ਦੇ ਭੰਡਾਰ ਇਕੱਠੇ ਕਰ ਲਓ ਵੀਰੋ ਔਰ ਇਹਨਾਂ ਕੋਲ ਆਓ ਸਾਡੇ 2000 ਦੇ ਵਿੱਚ ਜਿਹੜਾ ਕੋਈ ਪਲੱਸ ਕਰਨਾ ਚਾਹੁੰਦਾ ਨਾ ਆਪਣੇ ਪੈਸੇ ਪਲੱਸ ਕਰੇ ਉਹਨੇ ਪੈਸੇ ਇਹਨਾਂ ਨੂੰ ਅਸੀਂ ਦੇ ਕੇ ਜਾਵਾਂਗੇ ਕੱਲੇ ਪੈਸੇ ਨਹੀਂ ਦੇ ਕੇ ਜਾਵਾਂਗੇ ਉਸ ਪੈਸੇ ਦੇ ਮਿਸਯੂਜ਼ ਨਾ ਹੋਵੇ ਉਹਦੀਆਂ ਚੀਜ਼ਾਂ ਇਹਨਾਂ ਨੂੰ ਲੈ ਕੇ ਦਵਾਂਗੇ ਜਰਨਲ ਬੱਚਿਆਂ ਨੂੰ ਕੁਝ ਖਾਣ ਨੂੰ ਮਿਲੇ ਬੱਚਿਆਂ ਨੂੰ ਕੋਸ਼ਿਸ਼ ਕਰਦੇ ਹਾਂ ਜੇ ਆਧਾਰ ਕਾਰਡ ਬਣ ਗਏ ਤੇ ਇਹਨਾਂ ਦੇ ਸਕੂਲ ਜੇ ਸਰਕਾਰੀ ਨਹੀਂ ਪੜਨਾ ਮੈਂ ਇਹਨਾਂ ਨੂੰ ਪੜ੍ਹਾਈ ਕਰਾਵਾਂਗਾ ਸਾਡਾ ਇੱਕ ਆਪਣਾ ਸਕੂਲ ਹੈ ਉੱਥੇ ਪੜ੍ਹਾਈ ਕਰਾਵਾਂਗਾ ਇਹ ਮੇਰੀ ਗਾਰੰਟੀ ਹੈ ਪਰ ਉਹਦੇ ਲਈ ਵੀ ਸਾਨੂੰ ਇਹਨਾਂ ਦਾ ਆਧਾਰ ਕਾਰਡ ਬਥ ਸਰਟੀਫਿਕੇਟ ਚਾਹੀਦਾ ਇਹ ਦੋ ਚੀਜ਼ਾਂ ਸਰਕਾਰ ਪੂਰੀ ਕਰੇ ਬਾਕੀ ਚੀਜ਼ਾਂ ਅਸੀਂ एनजीओ चला रहे ने जस्ट सेवा सोसाइटी हरसिमरन जी एडवोकेट ਦੇ ਨਾਲ ਨਾਲ एनजीओ दे ਚਲਾਉਂਦੇ ਨੇ ਲੋੜਵੰਦਾ ਪਰਿਵਾਰਾਂ ਦੀ ਤੇ ਵੀਰ ਜੀ ਇੱਕ ਮੇਰੀ ਬੇਨਤੀ ਆ ਤੁਸੀਂ ਹਾਲਾਤ ਦੇ ਹੀ ਲੈ ਆ ਪਰਿਵਾਰ ਦੇ ਤੁਹਾਨੂੰ ਬਾਹੋਂ ਫੜ ਕੇ ਮੈਂ ਇਸ ਲਈ ਲੈ ਗਿਆ ਕਿ ਜਰੂਰ ਅੰਦਰ ਆਪਾਂ ਚੱਲੀਏ ਤਾਂ ਇਹ ਹਾਲਾਤ ਬਣੇ ਹੋਏ ਨੇ ਤੇ ਇਹ ਜਿੱਥੇ ਤੁਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਰਹਿਣ ਬਸੇਰਾ ਬਣਾ ਕੇ ਦਿੱਤਾ ਨਾ ਤੇ ਜੇ ਹੋਵੇ ਥੋੜੀ ਬਹੁਤੀ ਤਿਲਫੁਲ ਸੇਵਾ ਦਾ ਇਸ ਪਰਿਵਾਰ ਲਈ ਰਹਿਣ ਬਸੇਰੇ ਦਾ ਵੀ ਇੰਤਜ਼ਾਮ ਜਰੂਰ ਕੀਤਾ ਜਾਵੇ ਤੁਹਾਡੇ ਰਹਿਣ ਜਿਹੜੇ ਤਿਲਫੁਲ ਨਾਲ ਨਾ ਇਹਨਾਂ ਦਾ ਜੀਵਨ ਜਿਹੜਾ ਵਧੀਆ ਸੁਸਰਜਾਈ ਰ ਮੜੀਆਂ ਦੇ ਵਿੱਚ ਰਹਿਣਾ ਅਸੀਂ ਡਰ ਦਾ ਮਾਹੌਲ ਬਣਾ ਦਿੰਦਾ ਹੈ ਤੇ ਮੜੀਆਂ ਦੇ ਵਿੱਚ ਇਸ ਤਰ੍ਹਾਂ ਮੇਰਾ ਇੱਕ ਵਾਦਾ ਹੈ ਅੱਜ ਜੀ ਮੇਰਾ ਇੱਕ ਵਾਦਾ ਹੈ ਕਿ ਗਵਰਨਮੈਂਟ ਮੇਰਾ ਇਹਦੇ ਵਿੱਚ ਸਾਥ ਦੇ ਦੇਵੇ ਮੋਨਿਟਰੀ ਨਹੀਂ ਹੂੰ ਪੈਸਿਆਂ ਦਾ ਨਹੀਂ ਪੈਸੇ ਸਾਰੇ ਜਸ ਸੇਵਾ ਸੋਸਾਇਟੀ ਲਾਏਗੀ ਸਾਡੇ ਮੋਢੇ ਤੇ ਹੱਥ ਰੱਖ ਦੋ ਕਿ ਤੁਸੀਂ ਇਹ ਕੰਮ ਕਰਵਾਓ ਜਾ ਕੇ ਕਿਉਂਕਿ ਗਵਰਨਮੈਂਟ ਸਪੋਰਟ ਚਾਹੀਦੀ ਹੈ ਮੈਨੂੰ ਨਹੀਂ ਪਤਾ ਲੈਂਡ ਕਿੰਨੀ ਹੈ ਲੈਂਡ ਗਵਰਨਮੈਂਟ ਦੀ ਹੈ ਲੈਂਡ ਲਾਲ ਲਕੀਰ ਦੇ ਅੰਦਰ ਕਿਹੜੀਆਂ ਤੇ 100 ਤਰ੍ਹਾਂ ਦੀਆਂ ਲਕੀਰਾਂ ਨੇ ਕਿਹੜੀ ਲਕੀਰ ਦੇ ਥੱਲੇ ਆ ਲੈਂਡ ਕਿਦੀ ਹੈ ਔਰ ਜੇ ਗਵਰਨਮੈਂਟ ਆ ਕੇ ਕਹਿੰਦੀ ਹੈ ਕਿ ਦਿਸ ਲੈਂਡ ਬਿਲੋਂਗਸ ਟੂ ਗਵਰਨਮੈਂਟ ਔਰ ਐ ਇੱਥੇ ਰਹਿ ਸਕਦੇ ਨੇ ਤੁਸੀਂ ਇਹਨਾਂ ਦੀ ਛੱਤ ਠੀਕ ਕਰਾ ਦਿਓ ਪ੍ਰੋਮਿਸ ਹੈਗਾ ਅਗਲੇ ਦਿਨ ਇਹਨਾਂ ਦਾ ਘਰ ਇਹ ਛੱਤ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਹ ਛੱਤ ਜਿਹੜੀ ਹੈ ਪੱਕੀ ਛੱਤ ਪਾ ਕੇ ਦਵਾਂਗੇ ਪੱਕਾ ਬਾਥਰੂਮ ਪੱਕੀ ਰਸੋਈ ਤਾਂ ਜਰੂਰ ਜੀ ਜਿਵੇਂ ਇਹ ਬਹੁਤ ਜ਼ਿੰਮੇਵਾਰੀਆਂ ਨੇ ਇਸ ਐਨਜੀਓ ਦੇ ਉੱਪਰ ਜਸਤ ਸੇਵਾ ਸੁਸਾਇਟੀ ਜਿਹੜੀ ਹੈ ਬਹੁਤ ਸਾਰੇ ਲੋੜਵੰਦਾ ਪਰਿਵਾਰਾਂ ਦੀ ਮਦਦ ਵਾਸਤੇ ਤਿਆਰ ਰਹਿੰਦੀ ਹੈ ਤਾਂ ਇਸ ਪਰਿਵਾਰ ਦੀ ਮਦਦ ਵਾਸਤੇ ਵੀ ਸਾਡੀ ਵੀਡੀ ਇਹ ਜਰੂਰ ਪਹੁੰਚੇ ਨੇ ਸੇਵਾ ਸੁਸਾਇਟੀ ਦੇ ਮੈਂਬਰ ਸਾਰੇ ਪਹੁੰਚੇ ਹੋਏ ਨੇ ਐਡਵੋਕੇਟ ਦੇ ਨਾਲ-ਨਾਲ ਸਮਾਜ ਸੇਵੀ ਜਮਾ ਨੂੰ ਵੀ ਪਹਲ ਦਿੰਦੇ ਨੇ ਇਹ ਮੜੀਆਂ ਦੇ ਵਿੱਚ ਰਹਿਣਾ ਸੀ ਇੱਥੇ ਡਰ ਵਾਲਾ ਮਾਹੌਲ ਹੁੰਦਾ ਮੜੀਆਂ ਦੇ ਨਾਮ ਤੋਂ ਹੀ ਡਰ ਹੁੰਦਾ ਜਿੱਥੇ ਦਿਨੇ ਜਾਣ ਤੋਂ ਅਸੀਂ ਡਰਦੇ ਆਂ ਇਹ ਪਰਿਵਾਰ ਰਾਤ ਦਿਨ ਇੱਥੇ ਰਹਿੰਦਾ ਹੈ ਤਾਂ ਜਲਵਾ ਚਰਦੇ ਆਂ ਵੀਰਾਂ ਨਾਲ ਭਾਜੀ ਕਿਵੇਂ ਦੇਖਦੇ ਹੋ ਇਸ ਪਰਿਵਾਰ ਬਾਰੇ ਜੋ ਅਸੀਂ ਵੀਡੀਓ ਚ ਪਾਇਆ ਸੀ ਕੀ ਸਚਾਈ ਨਜ਼ਰ ਆਈ ਤੁਹਾਨੂੰ ਦੇਖੋ ਜੀ ਹਾਲਾਤ ਸਾਡੇ ਸਾਹਮਣੇ ਕੈਮਰੇ ਦੇ ਉੱਤੇ ਲੋਕ ਦੇਖ ਸਕਦੇ ਨੇ ਮਾਤਾ ਜੀ ਦੀ ਮੀਨਸ ਜ਼ਰੂਰੀ ਭੋਜਨ ਨਾ ਹੋਣ ਕਰਕੇ ਮੀ ਜੋ ਡੇਲੀ ਡਾਈਟ ਹੈਗੀ ਉਹ ਹੀ ਕੰਪਲੀਟ ਨਾ ਕਰਨ ਕਰਕੇ ਆ ਸਰੀਰ ਹੱਡੀਆਂ ਦੀ ਮੁੱਠ ਹੋਈ ਪਈ ਹੈ ਸਾਡੇ ਕੋਲ ਬੱਚੇ ਵੀ ਦੇਖ ਸਕਦੇ ਆ ਬੱਚੇ 6 6 7 7 ਸਾਲ ਦੇ ਬੱਚੇ ਨੇ ਸ਼ਾਇਦ ਪਰ ਆਧਾਰ ਕਾਰਡ ਨਾਣ ਕਰਕੇ ਬੱਚੇ ਸਕੂਲ ਦੇ ਵਿੱਚ ਐਡਮਿਸ਼ਨ ਹੀ ਨਹੀਂ ਹੋ ਪਾਰੇਗੇ ਤੇ ਸੋ ਇਹ ਸਰਕਾਰੀ ਮੈਂ ਕਹਾਂਗਾ ਤੇ ਬਹੁਤ ਕੋਤਾਹੀ ਹੈ ਟੇ ਲਗੀ ਜੋ ਸਾਡੇ ਲਾਜ਼ ਹੈਗੇ ਨੇ ਕਿ ਮੀਨਸ ਏਰੀਆ ਦੇ ਵਿੱਚ ਵੋਟਾਂ ਲੈਣ ਵਾਸਤੇ ਤੇ ਜ਼ੋਰ ਹੋ ਸਕਦਾ ਵਾ ਕਿਸੇ ਵੀ ਗਵਰਨਮੈਂਟ ਦਾ ਮੈਂ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲੈਂਦਾ ਪਰ ਜਿੱਥੇ ਇਹੋ ਜਿਹੇ ਬੱਚਿਆਂ ਨੂੰ ਪੜ੍ਹਾਈ ਦੀ ਲੋੜ ਹੈਗੀ ਹੈ ਪੜ੍ਹਾਈ ਦੇ ਸਾਧਨ ਆਧਾਰ ਕਾਰਡ ਨਾਨ ਕਰਕੇ ਬੱਚੇ ਨਹੀਂ ਪੜ ਪਾਰੇ ਇਹ ਤੇ ਇੱਕ ਕੇਸ ਸਾਡੇ ਸਾਹਮਣੇ ਆਇਆ ਪਤਾ ਨਹੀਂ ਇਸ ਤਰ੍ਹਾਂ ਦੇ ਕਿੰਨੇ ਕ ਬੱਚੇ ਹੋਣਗੇ ਜਿਹੜੇ ਇੰਨਾ ਬੇਸਿਕ ਮੀਨਸ ਕਮੀਆਂ ਕਰਕੇ ਅੱਗੇ ਨਹੀਂ ਵੱਧ ਪਾਰੇ ਪੜ ਨਹੀਂ ਪਾਰੇ ਜੇ ਅਜੇ ਬੱਚੇ ਪੜਨਗੇ ਨਹੀਂ ਤੇ ਸਮਾਜ ਦੇ ਵਿੱਚੋਂ ਹੁਣ ਤੇ ਪਿਛੜੇ ਨੇ ਪੁਰਾਣ ਵਾਲੇ ਸਮੇਂ ਚ ਹੋਰ ਪਿਛੜ ਜਾਣਗੇ ਕਿਦਾਂ ਕਿਦਾਂ ਸਮਾਜ ਚੰਗਾ ਕਿਸ ਤਰ੍ਹਾਂ ਆਏਗਾ ਅਜੇ ਬੱਚਿਆਂ ਕੋਲ ਐਜੂਕੇਸ਼ਨ ਹੀ ਨਹੀਂਗੀ ਜੇ ਅੱਜ ਸਹੀ ਨਹੀਂ ਜਾਣਗੇ ਦੋ ਹੀ ਰਸਤੇ ਹੁੰਦੇ ਨੇ ਜੇ ਤ ਕੁਝ ਚੰਗੇ ਪਾਸੇ ਚਲੇ ਜਾਣਗੇ ਚਲੇ ਜਾਣਗੇ ਨਹੀਂ ਤੇ ਗਲਤ ਗਲਤ ਰਾਹ ਤੇ ਆਟੋਮੈਟਿਕਲੀ ਚਲੇ ਜਾਣਗੇ ਸੋ ਅੱਜ ਲੋੜ ਹੈਗੀ ਇਹੋ ਜੇ ਸਾਧਨਾਂ ਨੂੰ ਜੋ ਮੀਨ ਮੀਨ ਪ੍ਰੀਜ਼ਰਵ ਕਰਨ ਦੀ ਇਹਨਾਂ ਬੱਚਿਆਂ ਦੀ ਪੜ੍ਹਾਈ ਵਾਸਤੇ ਏਟਲੀਸਟ ਨਾਲ ਦਾ ਆਧਾਰ ਕਾਰਡ ਬਣੇ ਕਿਸੇ ਸਰਕਾਰੀ ਸਕੂਲ ਦੇ ਵਿੱਚ ਬੱਚੇ ਪੜ੍ਹਨ ਯੋਗ ਤੇ ਹੋਣ हां जोर जी यही पोता है माताजी दा जिसने वीडियो दे विच दसया सीगे ਸੁਪਨੇ ਬੜੇ ਨੇ ਰੀਜਾਂ ਬੜੀਆਂ ਨੇ ਪਰ ਰੀਜਾਂ ਪੂਰੀਆਂ ਨਹੀਂ ਹੁੰਦੀਆਂ ਹਾਲਾਤਾਂ ਨੇ ਇੰਨਾ ਸਿਆਣਾ ਬਣਾਤਾ ਬੱਚੇ ਨੂੰ ਤੇ ਬੋਲਦਾ ਸੀਗੇ ਮੈਨੂੰ ਭੂਤ ਪ੍ਰੇਤਾ ਤੋਂ ਡਰ ਨਹੀਂ ਆਉਂਦਾ ਤਾਂ ਬੇਟਾ ਜੀ ਅੱਜ ਇਹ ਵੀਰ ਜੀ ਹੁਣੇ ਪਹੁੰਚੇ ਨੇ ਤੁਹਾਡੇ ਤਾਂ ਹੀ ਕਿਵੇਂ ਦੇਖਦੇ ਹੋ ਸਹੀ ਹੈ ਜੀ ਅੱਜ ਮਦਦ ਹੋ ਰਹੀ ਹੈ ਥੋੜੀ ਬਹੁਤੀ ਸਹੀ ਹੈ ਹੂੰ ਸਹੀ ਜਿਹੜੀ ਅਸੀਂ ਮਦਦ ਕਰਾਂਗੇ ਉਹਨੂੰ ਤੁਸੀਂ ਦਾਦੀ ਜੀ ਦਾ ਖਿਆਲ ਰੱਖੋਗੇ ਹਾਂਜੀ ਉਹਨੂੰ ਪੈਸੇ ਵੇਸਤੇ ਨਹੀਂ ਕਰੋਗੇ ਨਹੀਂ ਇਹਨਾਂ ਕੋਲੋਂ ਖੋਹਦੇ ਨਹੀਂ ਦਿਓਗੇ ਕਿਸੇ ਨੂੰ ਪੈਸੇ ਨਹੀਂ ਮੰਮੀ ਨੂੰ ਵੀ ਨਹੀਂ ਖੋਹਦੇ ਨੇ ਔਰ ਮਿਲ ਕੇ ਦਾਦੀ ਜੀ ਦੀ ਸੇਵਾ ਕਰਨੀ ਹੈ ਔਰ ਚੰਗੇ ਬੱਚੇ ਬੰਨਾ ਆਪਾਂ ਮੈਂ ਤੁਹਾਡਾ ਆਧਾਰ ਕਾਰਡ ਪ੍ਰੋਮਿਸ ਕਰਦਾ ਹਾਂ ਤੁਹਾਡਾ ਆਧਾਰ ਕਾਰਡ ਬਣਾ ਕੇ ਦਵਾਂਗਾ ਜਿਸ ਤਰ੍ਹਾਂ ਮਰਜੀ ਮੇਰੀ ਮੈਂ ਰਿਕੁਐਸਟ ਕੀਤੀ ਵੀਡੀਓ ਦੇ ਵਿੱਚ ਬਰਥ ਸਰਟੀਫਿਕੇਟ ਤੇ ਆਧਾਰ ਕਾਰਡ ਜੇ ਤੁਹਾਡਾ ਤਿੰਨੇ ਭੈਣ ਭਰਾਵਾਂ ਦਾ ਇਹ ਬਣ ਜਾਏਗਾ ਫਿਰ ਪੜ੍ਹਾਈ ਕਰੋਗੇ ਨਾ ਹਾਂਜੀ ਗਾਲਾਂ ਗੁਲਾ ਤਾਂ ਨਹੀਂ ਨਿਕੜਦੇ ਕਿਸੇ ਨੂੰ ਪੱਕਾ ਕੀ ਬੰਨਾ ਚਾਹੁੰਦੇ ਹੋ ਵੱਡੇ ਹੋ ਕੇ ਕੀ ਬੰਨਾ ਚਾਹੁੰਦੇ ਹੋ ਡਾਕਟਰ ਡਾਕਟਰ ਮੈਂ ਭਾਜੀ ਇਸ ਗੱਲ ਤੇ ਕਹਿਣਾ ਚਾਹਨਾ ਜੀ ਕਿ ਹੁਣ ਮੈਨੂੰ ਦੱਸ ਦਿਓ ਇਹਦਾ ਸੁਪਨਾ ਕਿਵੇਂ ਪੂਰਾ ਹੋਊਗਾ ਹੂੰ ਕੀ ਆ ਬਣਸਦਾ ਬਿਨਾ ਪੜ੍ਹਾਈ ਤੋਂ ਡਾਕਟਰ ਅਸੀਂ ਇੱਕ ਸਲੋਗਨ ਈਸ਼ੂ ਕੀਤਾ ਪੜ੍ਹੇਗਾ ਇੰਡੀਆ ਤਾਂ ਹੀ ਵਧੇਗਾ ਇੰਡੀਆ ਦੇਖਿਆ ਨਾ ਜਿੱਰੇ ਚ ਅਸੀਂ ਸਕੂਲਾਂ ਜਾਂਦੇ ਆ ਬੱਚਿਆਂ ਨੂੰ ਵਰਦੀਆਂ ਦਿੰਨੇ ਆ ਕਾਪੀਜ਼ ਦਿੰਨੇ ਆ ਇਹ ਕਿਦਾਂ ਆਪਣਾ ਸੁਪਨਾ ਪੂਰਾ ਕਰੇਗਾ ਇਹਦਾ ਸੁਪਨਾ ਪੂਰਾ ਕਰਦੇ ਹੋ ਯਾਰ ਅੱਖਾਂ ਚ ਪਾਣੀ ਲੈ ਜਾਂਦਾ ਇਹਦੀ ਇਸ ਗੱਲ ਨੇ ਕਿ ਮੈਂ ਡਾਕਟਰ ਬੰਨਣਾ ਚਾਹਨਾ ਜੇ ਆ ਡਾਕਟਰ ਨਹੀਂ ਬਣੇਗਾ ਤੇ ਫਿਰ ਕੀ ਅਜ ਨਹੀਂ ਪੜ੍ਹੇਗਾ ਤੇ ਐਹੀ ਹਾਲਾਤ ਦੇਖੇਗਾ ਤੇ ਫਿਰ ਕੀ ਬਣੇਗਾ ਗੈਂਗਸਟਰ ਇਹ ਕਿਉਂ ਬੰਦੇ ਹੋ ਉਹਦਾ ਰੀਜ਼ਨ ਇਹ ਜਿਹੜੀਆਂ ਮਜਬੂਰੀਆਂ ਨੇ ਉਹ ਨੇ ਔਰ ਉਹ ਮਜਬੂਰੀਆਂ ਨੂੰ ਦੂਰ ਕਰਨ ਵਾਸਤੇ ਸੋਸਾਇਟੀ ਨੂੰ ਅੱਗੇ ਆਣਾ ਪਏਗਾ ਸੋਸਾਇਟੀ ਅਲੋਂਗ ਵਿਦ ਦਿ ਗਵਰਨਮੈਂਟ ਔਰ ਗਵਰਨਮੈਂਟ ਕੋ ਐਨੀ ਪਾਵਰ ਹੈ ਐਨੀ ਇਮੈਂਸ ਪਾਵਰ ਹੈ ਐਨੀ ਕੋ ਜਿਆਦਾ ਪਾਵਰ ਹੈ ਗਵਰਨਮੈਂਟ ਚਾਵੇ ਤੇ ਕੁਝ ਵੀ ਕਰ ਸਕਦੀ ਹੈ ਅਸੀਂ ਅੱਜਕੱਲ੍ਹ ਵੇਖ ਰਹੇ ਹਾਂ ਗਵਰਨਮੈਂਟ ਕੋ ਬਹੁਤ ਵਧੀਆ ਪਾਵਰ ਹੈ ਔਰ ਮੇਰੀ ਰਿਕਵੈਸਟ ਹੈ ਇਸ ਬੱਚੇ ਨੂੰ ਡਾਕਟਰ ਬਣਾਣਾ ਹੁਣ ਜ਼ਿੰਮੇਵਾਰੀ ਜਸ ਸੇਵਾ ਸੋਸਾਇਟੀ ਦੀ ਨਹੀਂ ਹੈ ਸਾਰੇ ਅੰਮ੍ਰਿਤਸਰ ਦੀਏ ਸਾਰੇ ਪੰਜਾਬ ਦੀਏ ਐਨ ਆਰ ਆਈ ਵੀਰਾਂ ਦੀਏ ਜਿਹੜੇ ਸੇਵਾ ਪਤਾ ਨਹੀਂ ਉਹਨਾਂ ਦੀ ਸੇਵਾ ਕਿੱਧਰ ਚਲੀ ਜਾਂਦੀ ਹੈ ਜਦੋਂ ਗੱਲ ਕਰਦੇ ਆ ਅਸੀਂ ਬਹੁਤ ਸੇਵਾ ਦਿੰਨੇ ਆ ਪਰ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਪਹੁੰਚਾ ਹੋਏਗਾ ਇਹਨਾਂ ਦਾ ਛੱਤ ਪੈਣੀ ਹੈ ਇਹਨਾਂ ਦਾ ਬਾਥਰੂਮ ਬੰਨਾਵਾ ਔਰ ਇਹਨਾਂ ਦੀ ਰੈਗੂਲਰ ਜਿਹੜੀ ਹੈ ਰੋਟੀ ਜਿਹੜੀ ਹੈ ਚਲਣੀ ਹੈ ਉਹਦੀ ਸੇਵਾ ਸ਼ੁਰੂ ਕਰਨੀ ਹੈ ਜਿਹਦੇ ਵਿੱਚ ਅਸੀਂ ਸ਼ੁਰੂ ਕੀਤੀ ਔਰ ਮੈਂ ਬੜੀ ਖੁਸ਼ੀ ਹੋਈ ਮੈਨੂੰ ਇੱਕ ਭੈਣ ਜੀ ਨੇ ਆਪਣਾ ਗਵੰਡੀ ਨੇ ਉਹਨਾਂ ਨੇ ਆਪਣਾ ਨੰਬਰ ਵੀ ਦਿੱਤਾ ਮੈਂ ਉਹਨੇ ਮੰਗਿਆ ਸੀ ਥੋੜਾ ਜਿਹਾ ਪਹਿਲੇ ਉਹਨਾਂ ਨੇ ਮੇਰੇ ਨਾਲ ਗੁੱਸਾ ਕੀਤਾ ਮੈਂ ਆਪਣਾ ਨ ਹਰ ਇੱਕ ਲੇਡੀ ਨੂੰ ਲੱਗਦਾ ਪਰ ਮੈਂ ਉਹ ਭੈਣ ਜੀ ਨੂੰ ਵਿਸ਼ਵਾਸ ਦਿਵਾਣਾ ਇਹ ਜਿਹੜਾ ਨੰਬਰ ਹੈ ਸਿਰਫ ਤਾਂ ਲਿੱਤਾ ਸੀ ਤੁਹਾਡੇ ਕੋ ਕਿ ਇਹਨਾਂ ਦੀ ਜਿਹੜੀ ਸੇਵਾ ਵਾ ਤੁਹਾਡੇ ਨਾਲ ਮਿਲ ਕੇ ਅਸੀਂ ਕਰ ਸਕੀਏ ਤੁਸੀਂ ਇਹਨਾਂ ਨੂੰ ਰੋਟੀ ਦਿੰਦੇ ਹੋ ਤੁਹਾਡੇ ਕੋਲ ਕੋਈ ਕਮੀ ਆਵੇ ਤੇ ਅਸੀਂ ਪੂਰੀ ਕਰਾਂਗੇ ਪਰ ਇਹਨਾਂ ਤੱਕ ਪਹੁੰਚਦਾ ਜਰੂਰ ਹਰ ਇੱਕ ਚੀਜ਼ ਕਰਿਓ ਦਵਾਈ ਰੋਟੀ ਔਰ ਪੜਾਈ ਬਹੁਤ ਬਹੁਤ ਧੰਨਵਾਦ ਆ ਸਿਮਰਪਤਾ ਜੀ ਤਾਂ ਬਹੁਤ ਸਾਰੇ ਇਹੋ ਜਿਹੇ ਭਰਾ ਨੇ ਜਿਹੜੇ ਹਮੇਸ਼ਾ ਲੋੜਵੰਦਾ ਦੀ ਬਾਹ ਫੜਦੇ ਨੇ ਤਾਂ ਪੰਜਾਬੀਆਂ ਨੂੰ ਲੋੜ ਐ ਉਠੋ ਪੰਜਾਬੀਓ ਯਾਰ ਇਹੋ ਜਿਹੇ ਜਿਹੜੇ ਪਰਿਵਾਰ ਨੇ ਉਹਨਾਂ ਦੀ ਬਾਹ ਫੜੀਏ ਅਤੇ ਇਹਨਾਂ ਨੂੰ ਵੀ ਆਪਣੇ ਪਰਿਵਾਰ ਦਾ ਹਿੱਸਾ ਮੰਨੀਏ ਤਾਂ ਜਿਵੇਂ ਜਿਹੇ ਪਰਿਵਾਰ ਮੜੀਆਂ ਦੇ ਵਿੱਚ ਰਹਿਣ ਲਈ ਮਜਬੂਰ ਸੀ ਪਰ ਹਾਲਾਤ ਇਹੋ ਜਿਹੇ ਬਣੇ ਸੀ ਕਿ ਅੱਜ ਜਿਹੜੇ ਰੱਬ ਰੂਪੀ ਬੰਦੇ ਨੇ ਰੱਬ ਦਾ ਫਰਿਸ਼ਤਾ ਬਣ ਕੇ ਮੜੀਆਂ ਦੇ ਵਿੱਚ ਪਹੁੰਚੇ ਤਾਂ ਇਸ ਪਰਿਵਾਰ ਦੀ ਸਾਰ ਲਈਏ ਬੇਬੇ ਬੁੱਢੀ ਦੀ ਜ਼ਰੂਰ ਐ ਉਸਦੇ ਪੋਤੇ ਪੋਤੀਆਂ ਦੇ ਨਾਲ ਰਹਿ ਰਹੀ ਐ ਸੁਨਿਆ ਨਹੀਂ ਜਾਂਦਾ ਬੋਲਿਆ ਨਹੀਂ ਜਾਂਦਾ ਤੁਰਿਆ ਨਹੀਂ ਜਾਂਦਾ ਪਰ ਜਿੱਥੇ ਰੱਬ ਦੀ ਮਿਹਰ ਹੋ ਜਾਂਦੀ ਹੈ ਤਾਂ ਉੱਥੇ ਰੱਬ ਜਿਹੇ ਫਰਿਸ਼ਤੇ ਵੀ ਪਹੁੰਚ ਜਾਂਦੇ ਨੇ ਤਾਂ ਧੰਨਵਾਦ ਆ ਸਾਡਾ ਵੀ ਜਸਤੇਵਰ ਸੋਸਾਇਟੀ ਵਾਲਿਆਂ ਦਾ ਕਿ ਸਾਡੀ ਵੀਡੀਓ ਤੋਂ ਬਾਅਦ ਪਰਿਵਾਰ ਦੀ ਸਾਰ ਲਈ ਹੈ ਉਮੀਦ ਕਰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਦੀ ਅਸੀਂ ਆਵਾਜ਼ ਬਣਦੇ ਰਹਿਾਂਗੇ ਤਾਂ ਬਹੁਤ ਸਾਰੇ ਐਨਆਰਆਈ ਵੀਰ ਤੇ ਸਮਾਜ ਸੇਵੀ ਵੀਰ ਸਾਡਾ ਸਾਥ ਦਿੰਦੇ ਰਹਿਣਗੇ ਤਾਂ ਮੈਨੂੰ ਦੀ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਤਰਮਵੀਰ ਜੇ ਲਾਲੀ ਅੰਮ੍ਰਿਤਸਰ